ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ ਤੇ ਉਧਰ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਬਾਹਰੀ ਤੌਰ ਦੇ ਉੱਤੇ ਇਸ ਅੰਦੋਲਨ ਦਾ ਸਮਰਥਨ ਕੀਤਾ ਜਾ ਰਿਹਾ ਹੈ ਤੇ ਅੱਜ ਇਸੇ ਕੜੀ ਤਹਿਤ ਮੋਗਾ ਦੇ ਵਿੱਚ ਕਿਸਾਨਾਂ ਦੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮਹਾਪੰਚਾਇਤ ਬੁਲਾਈ ਗਈ। ਇਸ ਮਹਾਪੰਚਾਇਤ ਦੌਰਾਨ ਵੱਡਾ ਐਲਾਨ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਕਰ ਦਿੱਤਾ ਗਿਆ ਹੈ। ਜੀ ਹਾਂ, ਇਕਜੁੱਟਤਾ ਦੇ ਲਈ ਮਤਾ ਪੇਸ਼ ਕੀਤਾ ਹੈ ਤੇ ਮਤਾ ਪਾਸ ਵੀ ਹੋ ਗਿਆ, ਜਿਸ ਤੋਂ ਬਾਅਦ ਹੁਣ ਇਹ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਦਿਖਣਗੀਆਂ। ਹੁਣ ਇਸ ਮੋਰਚੇ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਸਮਰਥਨ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅੱਠ ਮੰਗਾਂ ਨੂੰ ਲੈ ਕੇ ਸਹਿਮਤੀ ਜਿਹੜੀ ਆ ਉਹ ਬਣਾਈ ਗਈ ਹੈ। ਇਸ ਮਤੇ ਦੇ ਵਿੱਚ ਅੱਠ ਮੰਗਾਂ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ, ਅੱਠ ਪੁਆਇੰਟ ਨੇ, ਜਿਸ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਨੇ ਇਸ ਚੀਜ਼ ਦਾ ਐਲਾਨ ਕੀਤਾ ਹੈ। ਇਸ ਦਾ ਐਲਾਨ ਕਰਦੇ ਹੋਏ ਜੋਗਿੰਦਰ ਸਿੰਘ ਉਗਰਾਹਾਂ ਨੇ ਆਪਣੇ ਬਾਕੀ ਜਥੇਬੰਦੀਆਂ ਦੇ ਆਗੂਆਂ ਨੂੰ ਤੇ ਸਮਰਥਕਾਂ ਨੂੰ ਅਪੀਲ ਕੀਤੀ ਹੈ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ ਬਾਰੇ ਕਿਸੇ ਵੀ ਤਰੀਕੇ ਦੀ ਗਲਤ ਬਿਆਨਬਾਜ਼ੀ ਨਾ ਕੀਤੀ ਜਾਵੇ ਤੇ ਕਿਸੇ ਵੀ ਤਰੀਕੇ ਦੀ ਟਿੱਪਣੀ ਜਿਹੜੀ ਆ ਉਹ ਨਾ ਕੀਤੀ ਜਾਵੇ। ਤੇ ਸਭ ਤੋਂ ਬਾਅਦ ਛੇ ਮੈਂਬਰੀ ਇੱਕ ਕਮੇਟੀ ਬਣਾਈ ਗਈ ਹੈ, ਜਿਹੜੀ ਇਹ ਮਤਾ ਲੈ ਕੇ ਕੱਲ ਖਨੌਰੀ ਬਾਰਡਰ ਜਾਏਗੀ ਤੇ ਉਸ ਤੋਂ ਬਾਅਦ ਸ਼ੰਭੂ ਬਾਰਡਰ ਜਾਏਗੀ, ਜਿੱਥੇ ਉਹਨਾਂ ਦੇ ਨਾਲ ਸਹਿਮਤੀ ਬਣਾ ਕੇ ਹੁਣ ਸਾਰੀਆਂ ਜਥੇਬੰਦੀਆਂ ਮਿਲ ਕੇ ਸੰਘਰਸ਼ ਕਰਨਗੀਆਂ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਰਕੇਸ਼ ਟਿਕੈਤ ਦੀ, ਤਾਂ ਰਕੇਸ਼ ਟਿਕੈਤ ਹੋਰਾਂ ਨੇ ਵੀ ਮਹਾਪੰਚਾਇਤ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਜੇਕਰ ਇਹ ਅੰਦੋਲਨ ਜਿੱਤਣਾ ਹੈ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣੀ ਹੈ ਤਾਂ ਸਾਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਏਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਰਡਰ ਪੰਜਾਬ ਦੇ ਵਿੱਚ ਪੈਂਦਾ ਹੈ ਜਿੱਥੇ ਅੰਦੋਲਨ ਚੱਲ ਰਹੇ ਨੇ, ਸੋ ਜੇਕਰ ਸਰਕਾਰ ਤੇ ਦਬਾਅ ਬਣਾਉਣਾ ਹੈ ਤਾਂ ਸਾਨੂੰ ਪੰਜਾਬ ਦੇ ਬਾਰਡਰਾਂ ਤੋਂ ਨਿਕਲ ਕੇ ਹਰਿਆਣੇ ਤੇ ਦਿੱਲੀ ਦੇ ਬਾਰਡਰਾਂ ਤੇ ਬੈਠਣਾ ਪਏਗਾ, ਜਿਸ ਕਾਰਨ ਸਰਕਾਰ ਤੇ ਦਬਾਅ ਪਏਗਾ। ਇਸ ਦੇ ਨਾਲ ਹੀ ਰਕੇਸ਼ ਟਿਕੈਤ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ ਦੀ ਅੰਦੋਲਨ ਦੇ ਦੌਰਾਨ ਮੌਤ ਹੁੰਦੀ ਹੈ ਤਾਂ ਇਸ ਦਾ ਨੁਕਸਾਨ ਜਿਹੜਾ ਪੰਜਾਬ ਨੂੰ ਹੋਏਗਾ, ਪੰਜਾਬ ਦੇ ਵਿੱਚ ਇੱਕ ਟਕਰਾਅ ਵਾਲੀ ਸਥਿਤੀ ਜਿਹੜੀ ਆ ਉਹ ਪੈਦਾ ਹੋਏਗੀ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਵਿਗੜਦੀ ਜਾ ਰਹੀ ਹੈ ਤੇ ਅੱਜ ਉਹਨਾਂ ਦੇ ਵੱਲੋਂ ਇੱਕ ਐਲਾਨ ਕਰਕੇ ਆਪਣੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਕਿ ਜੇਕਰ ਮੈਂ ਮਰਦਾ ਵੀ ਹਾਂ ਤਾਂ ਮੇਰੀ ਲਾਸ਼ ਨੂੰ ਜਿਹੜਾ ਸੰਸਕਾਰ ਨਾ ਕੀਤਾ ਜਾਵੇ, ਇੱਥੇ ਅੰਦੋਲਨ ਦੇ ਵਿੱਚ ਰੱਖਿਆ ਜਾਵੇ ਤੇ ਉਦੋਂ ਤੱਕ ਮੇਰਾ ਅੰਤਿਮ ਸੰਸਕਾਰ ਨਾ ਕੀਤਾ ਜਾਵੇ ਜਦੋਂ ਤੱਕ ਇਹ ਅਸੀਂ ਮੋਰਚਾ ਫਤਿਹ ਨਹੀਂ ਕਰ ਲੈਂਦੇ। ਸੋ ਇਸ ਸਭ ਦੇ ਦਰਮਿਆਨ ਹੁਣ ਕੀ ਕੁਝ ਕਿਹਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ, ਆਓ ਸੁਣਦੇ ਹਾਂ।
ਅੱਜ ਦੀ ਸਟੇਜ ਤੋਂ ਅਸੀਂ ਐਲਾਨ ਕਰਦੇ ਹਾਂ ਕਿ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ ਮੀਡੀਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸ਼ੰਭੂ ਮੋਰਚੇ ਦੇ ਉੱਤੇ ਚੱਲ ਰਹੀਆਂ ਦੋਨਾਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ, ਗਲਤ ਕਮੈਂਟ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਸੰਯੁਕਤ ਮੋਰਚਾ ਆਲ ਇੰਡੀਆ ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਜਿਹੜੇ ਉਹ ਦੋ ਮੋਰਚੇ ਚੱਲਦੇ ਆ, ਪਹਿਲਾਂ ਵੀ ਤਾਲਮੇਲ ਐਕਸ਼ਨਾਂ ਦੇ ਵਿੱਚ ਸਹਿਯੋਗੀ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ ਛੇ ਮੈਂਬਰੀ ਜਿਹੜੀ ਕਮੇਟੀ ਆ, ਇਸ ਮੋਰਚਿਆਂ ਨੂੰ ਇਕੱਠੇ ਕਰਨ ਦੀ ਤੇ ਜਾਂ ਉਹਨਾਂ ਨਾਲ ਘੱਟੋ ਘੱਟ ਮਿਨੀਮਮ ਏਕਤਾ ਕਰਨ ਦੀ, ਤਾਲਮੇਲ ਐਕਸ਼ਨਾਂ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਉਹਦੀ ਖਾਤਰ ਅਸੀਂ ਤੁਹਾਡੇ ਸਾਹਮਣੇ ਆਹ ਕੁਝ ਅੱਠ ਕੁ ਨੁਕਤੇ ਪੜ੍ਹ ਕੇ ਸੁਣਾਉਂਦੇ ਆ, ਜਿਹੜੇ ਇਹ ਉਹਨਾਂ ਵਾਸਤੇ, ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਚੱਲਣ ਲਈ ਇੱਕ ਪ੍ਰਪੋਜ਼ਲ ਨੁਕਤੇ ਆ, ਜਿਹਦੇ ਨਾਲ ਅਸੀਂ ਘੱਟੋ ਘੱਟ ਏਕਤਾ ਤੇ ਇਕੱਠੇ ਚੱਲ ਸਕਦੇ ਆ ਘੱਟੋ ਘੱਟ ਪ੍ਰੋਗਰਾਮ ਦੇ ਉੱਤੇ। ਇਹ ਨੁਕਤੇ ਮੈਂ ਪੜ੍ਹ ਕੇ ਸੁਣਾਉਣੇ ਨੇ, ਤੁਸੀਂ ਧਿਆਨ ਨਾਲ ਸੁਣਨੇ ਨੇ। ਇਹ ਪੜ੍ਹਨ ਤੋਂ ਬਾਅਦ ਤੁਸੀਂ ਨੇ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ, ਉਹ ਆਪਾਂ ਨਾਅਰਿਆਂ ਦੇ ਰੂਪ ਚ, ਮੜੇ ਦੇ ਰੂਪ ਚ ਇਹਨੂੰ ਪਾਸ ਕਰਾਂਗੇ। ਮੈਂ ਆਪਣੀ ਗੱਲ ਸ਼ੁਰੂ ਕਰਦਾ। ਜੇ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੇ ਸਾਂਝੇ ਤਾਲਮੇਲ ਮੇ ਘੋਲ ਦੀ ਠੋਸ ਤਜਵੀਜ਼। ਨੰਬਰ ਇੱਕ, ਸਾਂਝੇ ਘੋਲ ਦੀਆਂ ਮੰਗਾਂ ਪਾਉਣ ਲਈ ਕੇਂਦਰ ਸਰਕਾਰ ਕਾਰਪੋਰੇਟ ਪੱਖੀ ਲਿਆਂਦੇ ਕੌਮੀ ਖੇਤੀ ਮੰਡੀਕਰਨ ਮੰਡੀਕਰਨ ਦੀ ਨੀਤੀ ਚੌਥੇ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਵੇ। ਐਮਐਸਪੀ ਕਾਨੂੰਨੀ ਗਰੰਟੀ ਦੀ ਮੰਗ ਕਰਜ਼ਾ ਮੁਕਤੀ ਦੀ ਤੇ ਦੀ ਵੀ ਦੇ ਨਾਲ ਇਹ ਮੰਗ ਨੂੰ ਵੀ ਰੱਖਿਆ ਜਾਵੇ। ਇਸ ਤੋਂ ਇਲਾਵਾ ਬਾਕੀ ਮੰਗਾਂ ਨੂੰ ਵੀ, ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੇ ਮਸਲੇ ਨੂੰ ਉੱਭਰਵੇਂ ਰੂਪ ਦੇ ਵਿੱਚ ਸੰਬੋਧਿਤ ਹੋਇਆ ਜਾਵੇ। ਇਸ ਮਕਸਦ ਲਈ ਕੇਂਦਰ ਸਰਕਾਰ ਉੱਪਰ ਤੁਰੰਤ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਵਾਰਤਾਲਾਪ ਸ਼ੁਰੂ ਕਰਨ ਅਤੇ ਮਸਲੇ ਦਾ ਹੱਲ ਕਰਨ ਲਈ ਦਬਾਅ ਬਣਾਇਆ ਜਾਵੇ। ਨੰਬਰ ਦੋ, ਮੌਜੂਦਾ ਘੋਲ ਦਾ ਚੋਣ ਨਿਸ਼ਾਨਾ ਦੇਸ਼ੀ ਵਿਦੇਸ਼ੀ ਕਾਰਪੋਰੇਟਾਂ ਦੀ ਸੇਵਾਦਾਰ ਤਾਨਾਸ਼ਾਹ ਰਵੱਈਏ ਵਾਲੀ ਕੇਂਦਰ ਸਰਕਾਰ ਨੂੰ ਬਣਾਉਣਾ ਜਾਰੀ ਰੱਖਿਆ ਜਾਵੇ। ਉਹਨਾਂ ਦੀਆਂ ਭਟਕਾਊ ਤੇ ਫੁੱਟ ਪਾਈ ਚਾਲਾਂ ਨੂੰ ਸਾਂਝੇ ਯਤਨਾਂ ਰਾਹੀਂ ਮਾਤ ਦੇਣ ਦੀ ਪਹੁੰਚ ਅਪਣਾਈ ਜਾਵੇ। ਨੰਬਰ ਤਿੰਨ, ਇਸ ਘੋਲ ਦੇ ਖਾਸੇ ਨੂੰ ਮੁਲਕ ਪੱਧਰਾ, ਧਰਮ ਨਿਰਪੱਖ, ਗੈਰ ਪਾਰਟੀ ਤੇ ਸਰਵ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਚਾਈ ਜਾਵੇ। ਇਸ ਸੇਧ ਉੱਪਰ ਚੱਲਦੇ ਰਹਿਣ ਲਈ ਪਹਿਰੇਦਾਰੀ ਕੀਤੀ ਜਾਵੇ। ਨੰਬਰ ਚਾਰ, ਇਸ ਹਕੀਕਤ ਨੂੰ ਸਪਸ਼ਟ ਤੌਰ ਤੇ ਪ੍ਰਵਾਨ ਕੀਤਾ ਜਾਵੇ ਕਿ ਉਪਰੋਕਤ ਸਾਂਝੀਆਂ ਮੰਗਾਂ ਦਾ ਹੋਣਾ ਅਤੇ ਘੋਲ ਦਾ ਸਾਂਝਾ ਚੋਣ ਨਿਸ਼ਾਨਾ ਹੋਣਾ ਸਾਂਝੇ ਤਾਲਮੇਲ ਘੋਲ ਦੇ ਰਾਹ ਦੇ ਅੱਗੇ ਵਧਣ ਲਈ ਠੋਸ ਆਧਾਰ ਬਣਦਾ ਹੈ। ਇਹ ਰਾਹ ਤੇ ਅੱਗੇ ਵਧਣ ਲਈ ਗੱਲਬਾਤ ਕਰਕੇ ਠੋਸ ਕਦਮ ਚੱਕੇ ਜਾਣ। ਤੇ ਇਸ ਸੰਘਰਸ਼ ਵਿੱਚ ਸ਼ਾਮਲ ਤਿੰਨੇ ਪਲੇਟਫਾਰਮ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ, ਸੰਘਰਸ਼ ਮੋਰਚਾ, ਸਾਰੇ ਸੰਘਰਸ਼ੀਲ ਪਲੇਟਫਾਰਮ ਹਨ। ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜਿਆਂ ਉੱਪਰੋਂ ਆਪਣੇ ਆਪਣੇ ਵਿੱਤ, ਸਮਰੱਥਾ, ਸੇਧ ਮੁਤਾਬਕ ਆਪਦੀ ਚੋਣ ਦੇ ਘੋਲ ਰੂਪ ਰਾਹੀਂ ਸੰਘਰਸ਼ ਕਰ ਰਹੇ ਹਨ। ਅੱਗੇ ਵੀ ਉਹ ਅਜਿਹਾ ਸੰਘਰਸ਼ ਕਰਨ ਲਈ ਆਜ਼ਾਦ ਰਹਿਣਗੇ। ਨੰਬਰ ਪੰਜ, ਸੰਯੁਕਤ ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਮੇ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਇੱਕ ਦੂਜੇ ਦੇ ਸੱਦਿਆਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰਗਿਜ਼ ਨਹੀਂ ਹੋਣਗੇ। ਅੱਜ ਦੀ ਸਟੇਜ ਤੋਂ ਅਸੀਂ ਐਲਾਨ ਕਰਦੇ ਹਾਂ ਕਿ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ ਮੀਡੀਆ ਦੇ ਸਾਹਮਣੇ ਜਾਂ ਆਪਣੇ ਬੁਲਾਰੇ ਦੇ ਤੌਰ ਤੇ ਖਨੌਰੀ ਤੇ ਸ਼ੰਭੂ ਮੋਰਚੇ ਦੇ ਉੱਤੇ ਚੱਲ ਰਹੀਆਂ ਦੋਨਾਂ ਸਟੇਜਾਂ ਦੇ ਖਿਲਾਫ ਕਿਸੇ ਕਿਸਮ ਦਾ ਕਮੈਂਟ।